ਮਾਨਯੋਗ ਐਸਐਸਪੀ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ, ਇਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਬਠਿੰਡਾ ਪੁਲਿਸ ਵੱਲੋਂ ਵੀ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਤਹਿਤ ਚਾਈਨਾ ਡੋਰ ਦੀ ਜਿੱਥੇ ਵੀ ਕੋਈ ਸੇਲ ਪਰਚੇਜ਼ ਜਾਂ ਯੂਜ਼ ਹੋ ਰਿਹਾ, ਉਸ ਨੂੰ ਅਸੀਂ ਬਹੁਤ ਸਖਤੀ ਨਾਲ ਡੀਲ ਕਰ ਰਹੇ ਹਾਂ, ਇਸ ਦੀ ਅਸੀਂ ਚੈਕਿੰਗ ਕਰ ਰਹੇ ਹਾਂ। ਮੈਂ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਇਹ ਮੈਸੇਜ ਲਾਉਣਾ ਚਾਹੁੰਦਾ ਹੈਗਾ ਕਿ ਜਿਹੜੀ ਚਾਈਨਾ ਡੋਰ ਹੈ, ਉਸ ਦਾ ਯੂਜ਼ ਕਰਨਾ ਜਾਂ ਸੇਲ ਪਰਚੇਜ਼ ਕਰਨਾ ਇੱਕ ਗੈਰ ਕਾਨੂੰਨੀ ਹੈ, ਇਹ ਇੱਕ ਜੁਰਮ ਹੈ। ਜਦੋਂ ਵੀ ਸਾਡੇ ਧਿਆਨ ਦੇ ਵਿੱਚ ਇਦਾਂ ਦਾ ਕੁਝ ਆਉਂਦਾ, ਉਸ ਤੇ ਅਸੀਂ ਤੁਰੰਤ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ ਹਾਂ, ਕਿਉਂਕਿ ਅਕਸਰ ਹੀ ਅਸੀਂ ਇਹ ਦੇਖਿਆ ਹੈਗਾ ਕਿ ਜਿਹੜੇ ਇਨਸੀਡੈਂਟ ਆਉਂਦੇ ਨੇ, ਜਿਹੜੀ ਇਹ ਚਾਈਨਾ ਡੋਰ ਹੈ, ਕਿਤੇ ਕਈ ਵਾਰ ਕਿਤੇ ਅੜ ਜਾਂਦੀ ਹੈ ਜਾਂ ਜਿਹਦੇ ਨਾਲ ਪੰਛੀਆਂ ਦਾ ਵੀ ਨੁਕਸਾਨ ਹੁੰਦਾ ਤੇ ਈਵਨ ਕਿ ਬਹੁਤ ਸਾਰੇ ਵਿਅਕਤੀਆਂ ਦੀ ਇਸ ਇਸ ਵਜ੍ਹਾ ਨਾਲ ਜਾਨ ਵੀ ਚਲੀ ਗਈ ਹੈ ਤੇ ਬਹੁਤ ਸੀਵੀਅਰਲੀ ਇੰਜਰਡ ਵੀ ਨੇ। ਤੋ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸਾਡੇ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈ- ਬਣਾਈਆਂ ਗਈਆਂ ਹਨ। ਸਾਡੀਆਂ ਟੀਮਸ ਹੈ ਜੋ ਆਪਣੇ ਸਿਵਲ ਕੱਪੜਿਆਂ ਦੇ ਵਿੱਚ ਵੀ ਇਹਨਾਂ ਚੀਜ਼ਾਂ ਦੀ ਚੈਕਿੰਗ ਕਰ ਰਹੀ ਹੈ ਵੀ ਅਗਰ ਕੋਈ ਸੇਲ ਪਰਚੇਜ਼ ਹੋ ਰਹੀ ਹੈ ਜਾਂ ਇਨਫੈਕਟ ਇਹਨੂੰ ਕੋਈ ਯੂਜ਼ ਵੀ ਕਰ ਰਿਹਾ ਹੈਗਾ, ਤਾਂ ਜਦੋਂ ਵੀ ਸਾਡੇ ਸਾਹਮਣੇ ਕੋਈ ਇਦਾਂ ਦੀ ਗੱਲ ਆਉਂਦੀ ਹੈ, ਅਸੀਂ ਉਹਦਾ ਸਖਤ ਤੋਂ ਸਖਤ ਜਿਹੜੀ ਧਾਰਾ ਹੈਗੀ ਆ, ਉਹਦੇ ਤਹਿਤ ਅਸੀਂ ਇਹ ਤੇ ਕਾਰਵਾਈ ਅਮਲ ਵਿੱਚ ਲੈ ਕੇ ਆਉਂਦੇ ਹਾਂ। ਪਿੱਛੇ ਜਿਹੇ ਵੀ ਅਸੀਂ ਇੱਕ ਅ, ਕਾਫੀ ਵੱਡੀ ਮਾਤਰਾ ਦੇ ਵਿੱਚ ਚਾਈਨਾ ਡੋਰ ਫੜੀ ਹੈ, ਅਸੀਂ ਉਹਨਾਂ ਦੇ ਖਿਲਾਫ ਵੀ ਸਖਤ ਤੋਂ ਸਖਤ ਧਾਰਾ ਤਹਿਤ ਕਾਰਵਾਈ ਕੀਤੀ ਹੈ। ਤੇ ਮੇਰੀ ਇਹ ਆ ਤੁਹਾਡੇ ਮਾਧਿਅਮ ਰਾਹੀਂ ਪਬਲਿਕ ਨੂੰ ਵੀ ਇਹੀ ਅਪੀਲ ਹੈ ਤੇ ਪੇਰੈਂਟਸ ਨੂੰ ਖਾਸ ਕਰਕੇ ਇਹੀ ਅਪੀਲ ਹੈ ਵੀ ਆਪਣੇ ਜਿਹੜੇ ਅ, ਬੱਚੇ ਆ, ਪੇਰੈਂਟਸ ਆਪਣੇ ਘਰ ਦੇ ਵਿੱਚ ਇਹ ਖੁਦ ਇਨਸ਼ੋਰ ਕਰਨ ਕਿ ਉਹਨਾਂ ਦੇ ਬੱਚੇ ਆ ਜਿਹੜੀ ਉਹ ਚਾਈਨਾ ਡੋਰ ਵਗੈਰਾ ਨਾ ਯੂਜ਼ ਕਰਨ। ਅਗਰ ਕਿਸੇ ਨੇ ਕੋਈ ਪਤੰਗ ਚੜਾਉਣਾ ਹੈ, ਹੋਰ ਹੈਗਾ ਇਦਾਂ ਦਾ ਹੈ, ਤਾਂ ਜੋ ਸਿੰਪਲ ਡੋਰ ਹੈ ਉਸ ਨੂੰ ਯੂਜ਼ ਕੀਤਾ ਜਾਵੇ, ਕਿਉਂਕਿ ਇਸ ਨਾਲ ਅ, ਕਾਫੀ ਜਾਨੀ ਨੁਕਸਾਨ ਹੋ ਰਿਹਾ, ਇਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਤੇ ਇਹ ਇਹ ਜਿਹੜੀ ਘਟਨਾ ਹੈਗੀ ਇਹ ਕਿਸੇ ਨਾਲ ਵੀ ਹੋ ਸਕਦੀ ਹੈ, ਸਾਡੇ ਕੋਈ ਰਿਸ਼ਤੇਦਾਰ ਭਰਾ ਭੈਣ ਨਾਲ ਵੀ ਹੋ ਸਕਦੀ ਹੈ। ਤੋ ਇਸ ਤਰੀਕੇ ਇਹਨਾਂ ਇਸ ਚਾਈਨਾ ਡੋਰ ਦੀ ਵਰਤੋਂ ਤੋਂ, ਇਹਦੀ ਸੇਲ ਪਰਚੇਜ਼ ਤੋਂ ਗੁਰੇਜ਼ ਕੀਤਾ ਜਾਵੇ।